ਜਿਹੜੇ ਲੋਕਾਂ ਦੇ ਅੱਗੇ ਪੰਜਾਬ ਦਾ ਕਾਲਾ ਦੌਰ ਦੇਖਿਆ, ਕੋਈ ਬੰਦਾ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਫੇਰ ਕਤਲੋਗਾਰਤ ਸ਼ੁਰੂ ਹੋਵੇ। ਕੋਈ ਬੰਦਾ ਨਹੀਂ ਚਾਹੁੰਦਾ ਕਿ ਕੋਈ ਕਿਸੇ ਨੂੰ ਡਰਾਇਆ ਜਾਵੇ, ਧਮਕਾਇਆ ਜਾਵੇ, ਕਤਲ ਕੀਤਾ ਜਾਵੇ। ਤੁਸੀਂ ਯਾਰ ਵੋਟਾਂ ਲਈ, ਪਹਿਲਾਂ ਵੀ ਵੋਟਾਂ ਵਾਸਤੇ ਮਰਜੀਵਰੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਿਹੜੇ ਰਾਹ ਤੋਰਿਆ? ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਤੇ ਤੁਹਾਂ ਪੋਲਿਟਿਕਸ ਕੀਤੀ ਹੈ, ਹੁਣ ਤੁਸੀਂ ਦੁਬਾਰਾ ਚਾਹੁੰਦੇ ਹੋ? ਇਹ ਨਹੀਂ ਸਰ ਹੋਏਗਾ। ਗੈਂਗਸਟਰ ਪੰਜਾਬ ਦੀ ਪੋਲਿਟਿਕਸ ਵਿੱਚ ਦਖਲ ਨਹੀਂ ਦੇ ਸਕਣਗੇ, ਨਾ ਦੇਣ ਦਿੱਤਾ ਜਾਏਗਾ। ਔਰ ਕੰਚਨਪ੍ਰੀਤ ਇੱਕ ਧਾਰਮਿਕ ਧਰਮੀ ਫੌਜੀ ਦੀ ਬੇਟੀ ਹੈ। ਬੇਟੀ ਮੈਂ ਕਹਿੰਦਾ ਬੇਟੀ ਹੈ, ਪਰ ਨਾਲ ਇਹ ਕਿਉਂ ਨਹੀਂ ਕਹਿੰਦੇ ਤੁਸੀਂ ਕਿ ਇੱਕ ਨਾਮੀ, ਇੱਕ ਵੱਡੇ ਗੈਂਗਸਟਰ ਦੀ ਪਤਨੀ ਹੈ? ਇਹ ਕਿਉਂ ਨਹੀਂ ਕਹਿੰਦੇ ਜੀ? ਦੱਸੋ ਪੰਜਾਬ ਦੇ ਲੋਕਾਂ ਨੂੰ। ਐਰਕਾ ਕਵਰ ਕੈਂਡੀਡੇਟ ਸੀਗੀ ਉਹ ਆਪਣੇ ਮਾਤਾ ਜੀ ਦੀ, 27 ਚੋਂ ਕੈਂਡੀਡੇਟ ਬਣ ਜੂਗੀ। ਜਿਹੜੇ ਉਹ ਪੇਪਰ ਦਾਖਲ ਕਰਦੀ ਆ, ਉਹ 'ਚ ਵੀ ਕਿਤੇ ਆਪਣੇ ਪਤੀ ਦਾ ਨਾਂ ਨਹੀਂ ਦੱਸਦੀ, ਆਪਣੇ ਬੇਟੇ ਦੇ ਨਾਂ ਨਾਲ ਨਹੀਂ ਕਿਤੇ ਦੱਸਦੀ। ਬਹੁਤ ਚੀਜ਼ਾਂ ਤੁਹਾਡੇ ਅਗਾੜੀ ਆਉਣਗੀਆਂ। ਉਹ ਕਿੱਧਰ ਦੀ ਆਈ ਸੀਗੀ, ਕਿੱਧਰ ਦੀ ਵਾਪਸ ਚੱਲੀ ਸੀਗੀ, ਕਿੱਦਾਂ ਇਮੀਗ੍ਰੇਸ਼ਨ ਕਿੱਥੋਂ ਹੋਈ ਉਹਦੀ। ਸਰ, ਇਹ ਚੀਜ਼ਾਂ ਕੋਈ ਲੁਕੀਆਂ ਨਹੀਂ ਰਹਿੰਦੀਆਂ। ਸਰ ਜੀ, ਅਕਾਲੀ ਦਲ ਬਾਦਲ ਨੂੰ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਲੁਕੀਆਂ ਨਹੀਂ ਰਹਿੰਦੀਆਂ, ਨਾ ਇਹ ਲੁਕੀਆਂ। ਜਿਨ੍ਹਾਂ ਦੇ ਉੱਥੇ ਮਰ ਗਏ ਪੁੱਤ, ਜਿਨ੍ਹਾਂ ਨੂੰ ਦਬਕਾਇਆ ਜਾਂਦਾ, ਧਮਕਾਇਆ ਜਾਂਦਾ, ਜਿਨ੍ਹਾਂ ਦੇ ਕੰਨਾਂ ਨੂੰ ਫੋਨ ਲਾ ਕੇ ਵੋਟਾਂ ਲਈਆਂ ਗਈਆਂ, ਇਹ ਸਰ ਪੰਜਾਬ ਦੀ ਧਰਤੀ ਤੇ ਹੋਇਆ ਤੇ ਅਸੀਂ ਇਹ ਹੋਣ ਨਹੀਂ ਦਾਂਗੇ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ, ਉਹ ਨਹੀਂ ਹੋਣ ਦਿੱਤਾ ਜਾਊਗਾ, ਭਾਵੇਂ ਜੋ ਮਰਜ਼ੀ ਹੋ ਜਾਏ। ਉਹ ਕਿਸੇ ਨੂੰ ਵੀ ਇਹ ਇਜਾਜ਼ਤ ਜਿਹੜੀ ਆ ਨਹੀਂ ਦਿੱਤੀ ਜਾਊਗੀ। ਇਹ ਤਾਂ ਯਾਰ ਬੜਾ ਸੌਖਾ ਜਿਹਾ ਢੰਗ ਹੈ। ਬੰਦਾ ਬਾਹਰ ਬੈਠਾ, ਕਤਲ ਕੀਤੇ ਆ, ਇੱਥੇ ਆਪਣੇ ਜੀਆਂ ਨੂੰ ਭੇਜ ਦਿਓ, ਚੁੱਕ ਕੇ ਫੋਨ ਕਿਸੇ ਦੇ ਕੰਨ ਨੂੰ ਲਾ ਦਿਓ, ਕਿਸੇ ਦੇ ਕੰਨ ਨੂੰ ਲਾ ਦਿਓ। ਇਹ ਤਾਂ ਬੜਾ ਸੌਖਾ ਕੰਮ ਲੱਗਦਾ ਸੁਖਬੀਰ ਨੂੰ। ਇੰਨਾ ਹੀ ਚਾਅ ਆ ਤਾਂ ਜੇਲ੍ਹਾਂ 'ਚ ਕਿੰਨੇ ਬੈਠੇ ਆ, ਖਿਲਾਰੇ ਉਹਨਾਂ ਦੇ ਵੀ। 27 ਚੌੜੀ ਕੈਂਡੀਡੇਟ ਤੇ ਲੱਭਣਾ ਕੋਈ ਨਹੀਂ। ਸਰ, ਤੁਸੀਂ ਤਾਂ ਕਹਿੰਦੇ ਪੰਥਕ ਸੀਟ ਆ ਜੀ ਤਰਨਤਾਰਨ, ਮਜੀਠੇ ਤੋਂ ਤੁਸੀਂ ਕੈਂਡੀਡੇਟ ਖੜੀ, ਕੈਂਡੀਡੇਟ ਤੁਹਾਨੂੰ ਮਿਲਿਆ ਕੋਈ ਨਹੀਂ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਸਰ, ਨਹੀਂ ਇਜਾਜ਼ਤ ਦਿੱਤੀ ਜਾਊਗੀ ਪੰਜਾਬ ਦੇ ਵਿੱਚ ਗੈਂਗਸਟਰਵਾਦ ਨੂੰ ਦੁਬਾਰਾ ਨਹੀਂ, ਮਤਲਬ ਜਿਹੜਾ ਉੱਗਣ ਦਿੱਤਾ ਜਾਊਗਾ, ਦੁਬਾਰਾ ਨਹੀਂ ਉੱਠਣ ਦਿੱਤਾ ਜਾਊਗਾ। ਜਿਹੜਾ ਵੀ ਬੰਦਾ ਕਤਲਾਂ ਦੀ ਪੋਲਿਟਿਕਸ ਕਰੂਗਾ, ਜਿਹੜਾ ਬੰਦਾ ਲੁੱਟਾਂ ਖੋਹਾਂ ਦੀ ਪੋਲਿਟਿਕਸ ਕਰੂਗਾ, ਜਿਹੜੀ ਵੀ ਪਾਰਟੀ ਉਹਨਾਂ ਨੂੰ ਸ਼ਰਨ ਦੇਊਗੀ, ਸਭ ਦੇ ਖਿਲਾਫ ਕਾਰਵਾਈ ਕਰਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ ਸੀਗਾ, ਕਿਉਂਕਿ ਬਹੁਤ ਲੋਕ ਕੱਲ੍ਹ ਦੇ ਪੁੱਛੀ ਜਾਂਦੇ ਸੀਗੇ। ਤੁਹਾਨੂੰ ਪੁਲਿਸ ਨੇ ਬਹੁਤ ਚੀਜ਼ਾਂ ਦੱਸਣੀਆਂ, ਤੁਸੀਂ FIRਾਂ ਜੇ ਇਹ ਨੋਟ ਕਰਨੀਆਂ, ਉਹ ਵੀ ਮੈਂ ਤੁਹਾਨੂੰ ਕਰਾ ਸਕਦਾ ਕਿ ਕਿਹੜੀ ਕਿਹੜੀ ਡੇਟ ਤੇ ਕਿਹੜੀ ਕਿਹੜੀ FIR ਹੋਈ ਆ। ਆ ਮੇਰੇ ਕੋਲ ਕਾਰਡ ਆ ਸਾਰਾ।
FIR number 45 ਆ, 6/7/23 ਨੂੰ ਹੋਈ ਹੈ। FIR number 52 4/9/215 ਨੂੰ ਹੋਈ ਹੈ। FIR number 71 3/9/2016 ਨੂੰ ਹੋਈ ਹੈ। FIR number 69 31/4/17 ਨੂੰ ਘਰਿੰਡੇ ਥਾਣੇ 'ਚ ਹੋਈ ਹੈ। FIR number 46 21/4/2027 ਨੂੰ ਘਰਿੰਡੇ 'ਚ ਹੋਈ ਹੈ। FIR number 8 28/1/2018 Jhabal ਥਾਣੇ 'ਚ ਹੋਈ ਹੈ। FIR number 66 25/3/2019 ਨੂੰ ਚਾਟੀਵਿੰਡ ਥਾਣੇ 'ਚ ਹੋਈ ਹੈ। FIR 27 6/2/2019 ਨੂੰ ਛੇਹਰਟੇ ਥਾਣੇ ਦੇ ਵਿੱਚ ਹੋਈ ਹੈ। ਸਰ, FIR number 92 21/8/2019 ਨੂੰ ਝਬਾਲ ਦੇ ਵਿੱਚ ਹੋਈ ਹੈ। FIR number 81 5/12/2019 ਨੂੰ ਸਰ ਥਾਣਾ ਸਰਾਏ ਅਮਾਨਤ ਖਾਂ 'ਚ ਹੋਈ ਹੈ। FIR number 331 09/2020 ਨੂੰ ਝਬਾਲ ਥਾਣੇ 'ਚ ਹੋਈ ਹੈ। FIR number 1/8/2020 ਨੂੰ ਝਬਾਲ ਥਾਣੇ 'ਚ ਦਰਜ ਹੋਈ ਹੈ। FIR number 116 15/9/2022 ਨੂੰ ਜਿਹੜਾ PS ਸਦਰ ਰਾਜਪੁਰਾ ਥਾਣੇ ਦੇ ਵਿੱਚ ਹੋਈ ਹੈ ਪਟਿਆਲੇ। FIR number 79 24/8/2081 ਸਰਾਏ ਅਮਾਨਤ ਖਾਂ ਦੇ ਵਿੱਚ ਹੋਈ ਹੈ। FIR number 18 2/9/2021 ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋਈ ਹੈ। FIR number 103 29/12/2021 ਸਰਾਏ ਅਮਾਨਤ ਖਾਂ ਥਾਣੇ 'ਚ ਹੋਈ ਹੈ। FIR number 4 14/21/2024 Jhabal ਥਾਣੇ ਦੇ ਵਿੱਚ ਹੋਈ ਹੈ। FIR number 68 15/9/24 Jhabal ਥਾਣੇ ਦੇ ਵਿੱਚ ਹੋਈ ਹੈ। ਸਰ, FIR number 232 28/12/24 Jhabal Tarn Taran 'ਚ ਹੋਈ ਹੈ। FIR number 233 17/11/2024 Jhabal 'ਚ ਹੋਈ ਹੈ। FIR number 240 23/10/2025 ਨੂੰ ਹੋਈ ਹੈ। FIR number 208 11/11/2025 ਨੂੰ ਹੋਈ ਹੈ। FIR 210 11/11/25 Jhabal ਥਾਣੇ ਦੇ ਵਿੱਚ ਹੋਈ ਹੈ। ਔਰ ਸਰ, ਇਹ ਜਿਹੜੀ FIR 79 ਹੈ, ਇਹ 24/8/81 ਨੂੰ ਵੀ ਹੋਈ ਹੈ। ਕਿੰਨੀਆਂ ਕਿ ਮੈਂ ਤੁਹਾਨੂੰ ਦੱਸ ਸਕਦਾ ਕਿ ਇਹ ਘੱਟੋ ਘੱਟ ਮਤਲਬ ਜਿਹੜੀਆਂ ਸਰ ਇਹ 30 ਦੇ ਕਰੀਬ FIR ਦਰਜ ਹੋਈਆਂ, 30 ਦੇ ਕਰੀਬ। ਉਹ 30 ਦੇ ਕਰੀਬ ਬੰਦੇ ਦੇ ਖਿਲਾਫ ਪਰਚੇ ਦਰਜ ਹੋਏ। ਇਹਨਾਂ ਚੋਂ ਕੁਝ ਹੋ ਸਕਦਾ ਬਰੀ ਹੋ ਗਏ ਹੋਣ, ਕਿਉਂਕਿ ਲੋਕਾਂ ਨੂੰ ਡਰਾ ਦਿੰਦੇ, ਗਵਾਹੀਆਂ ਤੇ ਨਹੀਂ ਜਾਣ ਦਿੰਦੇ। ਪਰ ਜਿਹੜੇ ਪਰਚੇ ਦਰਜ ਹੋਏ, ਮੈਂ ਤੁਹਾਨੂੰ ਉਹ ਦੱਸੇ। ਆਪਾਂ ਕੀ ਚਾਹੁੰਦੇ ਹਾਂ? ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਹਾਂ? ਆਪਾਂ ਪੰਜਾਬ ਦਾ ਸੱਤਿਆਨਾਸ਼ ਕਰਨਾ ਚਾਹੁੰਦੇ ਹਾਂ? ਇਹ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਰ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਇਹ ਇੰਨਾ ਛੋਟਾ ਮਾਮਲਾ ਨਹੀਂਗਾ, ਨਾ ਕੋਈ ਉਹ ਧੀਆਂ ਦਾ ਜਾਂ ਮਾਵਾਂ ਦਾ ਮਸਲਾ ਨਹੀਂਗਾ। ਇਹ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਨਾਲ ਜੁੜਿਆ ਮਸਲਾ, ਇਹ ਪੰਜਾਬ ਦੇ ਇੱਕ ਗੈਂਗਸਟਰ ਦੀ ਪਤਨੀ ਨਾਲ ਜੁੜਿਆ ਮਸਲਾ। ਮੈਂ ਇਸ ਕਰਕੇ ਤੁਹਾਨੂੰ ਸੱਦਿਆ।
ਧਾਲੀਵਾਲ ਸਾਹਿਬ, ਇਹ ਤੁਸੀਂ।